ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਸਾਨੂੰ ਲੰਗਰ ਖਾਣਾ ਚਾਹੀਦਾ ਹੈ, ਪ੍ਰਸ਼ਾਦ ਕਿਤੇ ਖਾਣਾ ਚਾਹੀਦਾ ਹੈ ਕਿ ਨਹੀਂ, ਤੇ ਜੇ ਖਾਣਾ ਹੈ ਤਾਂ ਕਿਸ ਹਿਸਾਬ ਨਾਲ ਸਾਨੂੰ ਖਾਣਾ ਚਾਹੀਏ, ਕੀ ਕਰਨਾ ਚਾਹੀਦਾ ਹੈ। ਸੋ ਆਪਾਂ ਅੱਜ ਇਹਦੇ ਤੇ ਗੱਲ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਪੂਰੀ ਸਮਝਣਾ, ਤਾਂ ਹੀ ਆਪਾਂ ਇਹਨਾਂ ਗੱਲਾਂ ਦਾ ਲਾਭ ਜਿਹੜਾ ਲੈ ਸਕਦੇ ਹਾਂ। ਸੋ ਅਮਲ ਕਰਨਾ ਜ਼ਰੂਰੀ ਹੈ ਤੇ ਚੰਗਾ ਕਰਮ ਕਰਨਾ ਜ਼ਰੂਰੀ ਆ, ਤਾਂਹੀਓ ਜ਼ਿੰਦਗੀ ਜਿਹੜੀ ਆ ਉਹ ਸਵਰਦੀ ਹੈ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਵੀਡੀਓ ਲਾਈਕ ਜ਼ਰੂਰ ਕਰ ਦਿਆ ਕਰੋ, ਵੀਡੀਓ ਚੱਲਦੇ ਚੱਲਦੇ ਸੁਣਦੇ ਸੁਣਦੇ ਇੱਕ ਲਾਈਕ ਛੋਟਾ ਜਿਹਾ ਜ਼ਰੂਰ ਕਰ ਦਿਆ ਕਰੋ ਜੀ। ਸੋ ਤੁਹਾਡੇ ਧੰਨਵਾਦੀ ਹੋਵਾਂਗੇ। ਸੋ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਜੇਕਰ ਲੰਗਰ ਖਾਣਾ ਆ ਤਾਂ ਕਿਸ ਢੰਗ ਨਾਲ ਖਾਧਾ ਜਾਵੇ, ਜੇਕਰ ਪ੍ਰਸ਼ਾਦ ਖਾਣਾ ਹੈ ਤਾਂ ਕਿਸ ਢੰਗ ਨਾਲ ਖਾਧਾ ਜਾਵੇ। ਸੋ ਹਰ ਇੱਕ ਕੰਮ ਦਾ ਕੋਈ ਨਾ ਕੋਈ ਢੰਗ ਹੁੰਦਾ ਹੈ। ਜੇਕਰ ਢੰਗ ਨਾਲ ਕੋਈ ਕਰਮ ਜਾਂ ਕੰਮ ਕੀਤਾ ਜਾਵੇ ਸੋ ਉਹਦੇ ਵਿੱਚ ਫਿਰ ਲਾਭ ਮਿਲਦਾ ਹੈ। ਇਸ ਕਰਕੇ ਆਪਾਂ ਅੱਜ ਦੀ ਇਹ ਵੀਡੀਓ ਬਹੁਤ ਹੀ ਖਾਸ ਹੈ, ਵੀਡੀਓ ਨੂੰ ਪੂਰੀ ਸੁਣ ਲੈਣਾ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਵੀ ਦੱਸਾਂਗੇ। ਪਹਿਲਾਂ ਆਪਾਂ ਇਹ ਮੇਨ ਵਿਸ਼ੇ ਬਾਰੇ ਹੀ ਗੱਲ ਕਰ ਲਈਏ। ਸੋ ਪਹਿਲਾਂ ਤਾਂ ਇੱਥੇ ਮਾਫੀ ਚਾਹੁੰਦੇ ਕਿ ਕੱਲ੍ਹ ਵੀਡੀਓ ਨਹੀਂ ਬਣਾ ਹੋਈ, ਕਿਉਂਕਿ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਹਾੜਾ ਸੀ। ਸੋ ਬਿਜੀ ਸੀ ਸਾਰੇ ਹੀ ਕੰਮਾਂ ਕਾਰਾਂ 'ਚ, ਅਤੇ ਕਿਸੇ ਕੋਲ ਟਾਈਮ ਸੀਗਾ ਸੁਣਨ ਦਾ, ਕਿਸੇ ਕੋਲ ਨਹੀਂ, ਅਤੇ ਸਾਡੇ ਕੋਲ ਬਣਾਉਣ ਦਾ ਵੀ ਕੱਲ੍ਹ ਟਾਈਮ ਨਹੀਂ ਸੀ, ਇਸ ਕਰਕੇ ਵੀਡੀਓ ਕੱਲ੍ਹ ਨਹੀਂ ਬਣਾ ਹੋਈ। ਸੋ ਮਾਫੀ ਚਾਹੁੰਦੇ ਹਾਂ। ਬਾਕੀ ਜਿਨ੍ਹਾਂ ਰੂਹਾਂ ਨੇ ਵੱਧ ਚੜ੍ਹ ਕੇ ਹਿੱਸਾ ਪਾਇਆ ਹੈ, ਸੇਵਾ ਕੀਤੀ, ਸਿਮਰਨ ਕੀਤਾ ਹੈ, ਸੋ ਉਹਨਾਂ ਨੂੰ ਲਾਭ ਉਹ ਪਰਮਾਤਮਾ ਜ਼ਰੂਰ ਦੇਵੇਗਾ, ਕਿਉਂਕਿ ਪਰਮਾਤਮਾ ਕਦੇ ਵੀ ਸੇਵਾ ਦਾ ਹੱਕ ਨਹੀਂ ਰੱਖਦਾ। ਜਿਸ ਤਰ੍ਹਾਂ ਅਸੀਂ ਕੋਈ ਵੀ ਕੰਮ ਕਰਦੇ ਹਾਂ, ਉਹਦਾ ਸਾਨੂੰ ਪੈਸਾ ਮਿਲਦਾ ਆ, ਹੱਕ ਨਹੀਂ ਮਾਰਦਾ ਕੋਈ, ਇਸੇ ਤਰ੍ਹਾਂ ਮਿਹਨਤ ਦਾ ਹੱਕ ਉਹ ਪਰਮਾਤਮਾ ਵੀ ਨਹੀਂ ਮਾਰਦਾ। ਸੋ ਉਹ ਸਮਾਂ ਆਉਣ 'ਤੇ ਜੋ ਤੁਹਾਡੀ ਸੇਵਾ ਕੀਤੀ ਹੋਈ ਆ ਉਹਦਾ ਮੁੱਲ ਜਿਹੜਾ ਉਹ ਪਾ ਦਿੰਦਾ ਹੈ। ਇਸ ਕਰਕੇ ਸੇਵਾ ਹਰ ਇੱਕ ਨੂੰ ਵੱਧ ਚੜ੍ਹ ਕੇ ਕਰਨੀ ਚਾਹੀਦੀ ਆ। ਕਈਆਂ ਪਿੰਡਾਂ ਦੇ ਵਿੱਚ ਜਨਮ ਦਿਹਾੜਾ ਮਨਾ ਦਿੱਤਾ ਗਿਆ ਹੈ ਅਤੇ ਕਈਆਂ ਪਿੰਡਾਂ ਦੇ ਵਿੱਚ ਹਜੇ ਮਨਾ ਹੋਣਾ ਹੈ। ਸੋ ਇਸ ਕਰਕੇ ਜਿਨ੍ਹਾਂ ਨੇ ਵੀ ਜਨਮ ਦਿਹਾੜਾ ਮਨਾਇਆ, ਖੁਸ਼ੀਆਂ ਦੇ ਨਾਲ ਸੇਵਾ ਕੀਤੀ ਹੈ, ਉਹਨਾਂ ਨੂੰ ਉਹ ਪਰਮਾਤਮਾ ਜ਼ਰੂਰ ਆਪਣਾ ਆਸ਼ੀਰਵਾਦ ਦੇਵੇਗਾ। ਅਤੇ ਜਿਨ੍ਹਾਂ ਰੂਹਾਂ ਦੇ ਹਜੇ ਨਹੀਂ ਜਨਮ ਦਿਹਾੜਾ ਪਿੰਡਾਂ ਵਿੱਚ ਮਨਾਇਆ ਗਿਆ, ਸੋ ਉਹ ਰੂਹਾਂ ਵੀ ਅੱਗੇ ਤੋਂ ਧਿਆਨ ਰੱਖਣ ਕਿ ਅਸੀਂ ਵੀ ਸੇਵਾ ਵੱਧ ਚੜ੍ਹ ਕੇ ਕਰੀਏ ਅਤੇ ਉਸ ਪਰਮਾਤਮਾ ਦਾ ਆਸ਼ੀਰਵਾਦ ਜਿਹੜਾ ਲੈ ਸਕੀਏ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ ਕਿ ਲੰਗਰ ਜੇਕਰ ਖਾਣਾ ਹੈ ਤਾਂ ਕਿਸ ਤਰ੍ਹਾਂ ਖਾਣਾ ਚਾਹੀਦਾ ਹੈ ਜਿਹੜਾ ਕਿ ਨੁਕਸਾਨ ਵੀ ਨਾ ਕਰੇ। ਸੋ ਹੁਣ ਇੱਥੇ ਕੀ ਹੁੰਦਾ ਹੈ ਕਿ ਜਦੋਂ ਵੀ ਜਨਮ ਦਿਹਾੜਾ ਜਾਂ ਕੋਈ ਵੀ ਧਾਰਮਿਕ ਥਾਂ 'ਤੇ ਪ੍ਰੋਗਰਾਮ ਹੁੰਦਾ ਹੈ ਤੇ ਹਰ ਇੱਕ ਇਨਸਾਨ ਸੇਵਾ ਕਰਾਉਂਦਾ ਹੈ, ਵੱਧ ਚੜ੍ਹ ਕੇ ਸੇਵਾ 'ਚ ਹਿੱਸਾ ਪਾਉਂਦਾ ਹੈ। ਜਿਹੜਾ ਇਨਸਾਨ ਸੇਵਾ ਵਿੱਚ ਹਿੱਸਾ ਪਾਉਂਦਾ ਹੈ, ਦਾਨ ਪੁੰਨ ਕਰਦਾ ਹੈ, ਸੋ ਜੇਕਰ ਉਹ ਇਨਸਾਨ ਲੰਗਰ ਖਾਂਦਾ ਹੈ ਤਾਂ ਉਹਦੇ 'ਤੇ ਕੋਈ ਵੀ ਭਾਰ ਨਹੀਂ ਪੈਂਦਾ, ਸੋ ਉਹਦੇ ਲਈ ਕੋਈ ਨੁਕਸਾਨ ਵਾਲੀ ਗੱਲ ਨਹੀਂ ਹੈ। ਅਤੇ ਹੁਣ ਇੱਕ ਇਨਸਾਨ ਹੈ ਜੋ ਕਿ ਸੇਵਾ ਵੀ ਨਹੀਂ ਕਰਦਾ, ਕੋਈ ਦਾਨ ਪੁੰਨ ਵੀ ਨਹੀਂ ਕਰਦਾ, ਪਰ ਉਦੋਂ ਜ਼ਿਆਦਾ ਉਸ ਥਾਂ ਤੋਂ ਖਾ ਲੈਂਦਾ ਹੈ। ਸੋ ਲੰਗਰ ਖਾਣਾ ਚਾਹੇ ਪ੍ਰਸ਼ਾਦ ਖਾਣਾ ਇੱਕ ਹੀ ਗੱਲ ਹੈ। ਸੋ ਜਦੋਂ ਉਹ ਵੱਧ ਚੜ੍ਹ ਕੇ ਸੇਵਾ ਇਨਸਾਨ ਕਰੇਗਾ ਅਤੇ ਫਿਰ ਉਹ ਪ੍ਰਸ਼ਾਦ ਜਾਂ ਪ੍ਰਸ਼ਾਦਾ ਛਕੇਗਾ ਅਤੇ ਉਹਦੇ 'ਤੇ ਕੋਈ ਭਾਰ ਨਹੀਂ ਪਵੇਗਾ। ਅਤੇ ਜੇਕਰ ਉਹੀ ਇਨਸਾਨ ਬਿਨਾਂ ਸੇਵਾ ਕੀਤਿਆਂ, ਬਿਨਾਂ ਦਾਨ ਪੁੰਨ ਕੀਤਿਆਂ ਇਹ ਲੰਗਰ ਖਾਂਦਾ ਹੈ ਤਾਂ ਫਿਰ ਉਹਦੇ ਲਈ ਥੋੜ੍ਹਾ ਨੁਕਸਾਨਦਾਇਕ ਹੁੰਦਾ ਹੈ। ਉਹ ਕਿਸ ਤਰ੍ਹਾਂ? ਕਿਉਂਕਿ ਜਦੋਂ ਅਸੀਂ ਹਿੱਸਾ ਪਾਉਂਦੇ ਹਾਂ ਤਾਂ ਸਾਡਾ ਹਿੱਸਾ ਪੈ ਜਾਂਦਾ ਹੈ। ਸੋ ਫਿਰ ਉਹ ਜੋ ਵੀ ਅਸੀਂ ਲੰਗਰ ਪ੍ਰਸ਼ਾਦਾ ਛਕਾਂਗੇ, ਉਹਦੇ ਨਾਲ ਸਾਡਾ ਕੋਈ ਵੀ ਨੁਕਸਾਨ ਨਹੀਂ ਹੋਵੇਗਾ, ਜਾਣੀ ਕੋਈ ਭਾਰ ਸਾਡੇ 'ਤੇ ਨਹੀਂ ਪਵੇਗਾ। ਅਤੇ ਹੁਣ ਜਦੋਂ ਅਸੀਂ ਕੁਛ ਦੇ ਨਹੀਂ ਸਕਦੇ ਪਰ ਖਾ ਵੱਧ ਲੈਂਦੇ ਹਾਂ ਤਾਂ ਉਹ ਨੁਕਸਾਨ ਕਰਦਾ ਹੈ, ਉਹ ਭਾਰ ਪੈਂਦਾ ਹੈ। ਇਸ ਕਰਕੇ ਜਦੋਂ ਵੀ ਧਾਰਮਿਕ ਥਾਂ ਤੋਂ ਕੁਛ ਖਾਣਾ ਹੈ ਤਾਂ ਸੋਚ ਸਮਝ ਕੇ, ਜੇਕਰ ਬਾਹਲਾ ਨਹੀਂ ਤਾਂ ਥੋੜ੍ਹਾ ਜਿਹਾ ਹੀ ਦਾਨ ਪੁੰਨ ਕਰੋ ਕਰੋ ਜ਼ਰੂਰ, ਥੋੜ੍ਹਾ ਜਿਹਾ ਹੀ ਹਿੱਸਾ ਪਾਓ। ਸੋ ਜਿੱਥੇ ਵੀ ਕਿਤੇ ਲੰਗਰ ਲੱਗੇ ਹੁੰਦੇ ਆ, ਉੱਥੇ ਭਾਵੇਂ ਦਸ ਵੀਹ ਰੁਪਏ ਦਾ ਦਾਨ ਹੀ ਕਰੋ, ਸੋ ਜ਼ਰੂਰ ਕਰੋ। ਸੋ ਕਿਉਂ? ਕਿਉਂਕਿ ਹੁਣ ਆਪਾਂ ਜਦੋਂ ਕਿਤੇ ਉਹ ਲੰਗਰ ਖਾਂਦੇ ਹਾਂ, ਹਰ ਇੱਕ ਦੀਆਂ ਸੁੱਖਣਾ ਸੁੱਖੀਆਂ ਹੁੰਦੀਆਂ ਆ। ਸੋ ਕਿਸੇ ਨੇ ਦੁੱਖ ਦੀ ਸੁੱਖਣਾ ਸੁੱਖੀ ਹੁੰਦੀ ਹੈ, ਕਿਸੇ ਨੇ ਕਿਸੇ ਤਰ੍ਹਾਂ ਦੀ। ਤਾਂ ਹੁਣ ਉਹ ਜੋ ਕਸ਼ਟ ਹੈ ਅਗਲੇ ਤੋਂ ਦੂਰ ਹੁੰਦਾ ਹੈ, ਕੱਟਿਆ ਜਾਂਦਾ ਹੈ ਪ੍ਰਸ਼ਾਦ ਦੇ ਰਾਹੀਂ, ਲੰਗਰ ਦੇ ਰਾਹੀਂ। ਤਾਂ ਹੁਣ ਉਹ ਜਿੱਦਾਂ ਜਿੱਦਾਂ ਸੰਗਤ ਉਹ ਲੰਗਰ ਛਕੇਗੀ, ਉੱਦਾਂ ਉੱਦਾਂ ਉਹ ਜਿਹੜਾ ਦੁੱਖ ਆ ਅਗਲੇ ਦਾ ਕੱਟ ਹੋ ਜਾਣਾ ਹੈ ਅਤੇ ਆਪਾਂ ਆਪਣੇ 'ਤੇ ਭਾਰ ਲੈ ਲੈਂਦੇ ਹਾਂ। ਸੋ ਜਦੋਂ ਵੀ ਕਿਤਿਓਂ ਵੀ ਇਸ ਤਰ੍ਹਾਂ ਆਪਾਂ ਕਰਨੀ ਹੈ ਜਾਂ ਲੰਗਰ ਪ੍ਰਸ਼ਾਦਾ ਛਕਣਾ ਹੈ ਤਾਂ ਇੱਕ ਅਰਦਾਸ ਆਪਣੇ ਮਹਾਰਾਜ ਮੂਹਰੇ ਕਰਕੇ ਖਾਣਾ ਹੈ ਕਿ ਕੋਈ ਵੀ ਸਰੀਰ 'ਤੇ ਭਾਰ ਨਾ ਪਵੇ, ਤੁਹਾਡਾ ਪ੍ਰਸ਼ਾਦ ਸਮਝ ਕੇ ਅਸੀਂ ਖਾਣ ਲੱਗੇ ਹਾਂ। ਅਤੇ ਦੂਸਰੀ ਗੱਲ, ਤੁਸੀਂ ਦਸ ਵੀਹ ਰੁਪਏ ਦਾ ਹੀ ਦਾਨ ਉੱਥੇ ਪਾ ਦੇਵੋ, ਪਰ ਪਾਓ ਜ਼ਰੂਰ, ਇਹਦੇ ਨਾਲ ਵੀ ਜਿਹੜਾ ਉਹ ਸਿਹਤ 'ਤੇ ਬੁਰਾ ਅਸਰ ਨਹੀਂ ਪੈਂਦਾ। ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ ਜੇਕਰ ਆਪਾਂ ਸੇਵਾ ਸਿਮਰਨ ਕਰਦੇ ਹਾਂ। ਸੇਵਾ ਜਿਹੜੀ ਹੈ ਇਹਨੂੰ ਸੰਭਾਲਣਾ ਬਹੁਤ ਹੀ ਔਖਾ, ਜਿੰਨਾ ਔਖਾ ਇਹਨੂੰ ਜੋੜਨਾ ਹੈ ਉਨਾ ਹੀ ਔਖਾ ਇਹਨੂੰ ਸੰਭਾਲਣਾ ਵੀ ਹੈ। ਸੋ ਇਹ ਸਿਆਣਿਆਂ ਦੀਆਂ ਗੱਲਾਂ ਕਹੀਆਂ ਹੋਈਆਂ ਕਦੇ ਝੂਠ ਨਹੀਂ ਹੁੰਦੀਆਂ। ਸਾਡੇ ਗੁਰੂ ਵੀ ਜਦੋਂ ਅਸੀਂ ਗੁਰੂ ਧਾਰਨਾ ਕਰਦੇ ਹਾਂ ਤਾਂ ਉੱਥੇ ਵੀ ਇਹ ਸਮਝਾਇਆ ਜਾਂਦਾ ਹੈ ਕਿ ਕਦਮ ਕਦਮ ਸੋਚ ਸਮਝ ਕੇ ਰੱਖਣਾ ਹੈ, ਤਾਂਹੀਓ ਅਸੀਂ ਆਪਣਾ ਬਚਾਅ ਜਿਹੜਾ ਜ਼ਿੰਦਗੀ ਵਿੱਚ ਕਰ ਸਕਦੇ ਹਾਂ। ਅਸਰ ਕਿਉਂ ਹੁੰਦਾ ਹੈ? ਕਿਉਂਕਿ ਹਰ ਇੱਕ ਦੇ ਅੰਦਰ ਪਰਮਾਤਮਾ ਵੱਸਦਾ ਹੈ, ਹਰ ਇੱਕ ਰੂਹ ਦੇ ਵਿੱਚ ਉਹ ਪਰਮਾਤਮਾ ਦਾ ਵਾਸ ਹੈ। ਅਤੇ ਹੁਣ ਜਦੋਂ ਹਰ ਇੱਕ ਇਨਸਾਨ ਉਹ ਇੱਕ ਇੱਕ ਤਿਣਕਾ ਤਿਣਕਾ ਕਰਕੇ ਹੀ ਚੀਜ਼ ਨੂੰ ਛਕੇਗਾ ਅਤੇ ਉਹ ਪਰਮਾਤਮਾ ਹੀ ਅੰਦਰ ਬੈਠਾ ਹੈ ਇਨਸਾਨ ਦੇ, ਜੋ ਕਿ ਉਹ ਛਕਦਾ ਹੈ। ਜਦੋਂ ਆਤਮਾ ਕੁਛ ਖਾਂਦੀ ਹੈ ਤਾਂ ਖੁਸ਼ ਹੁੰਦੀ ਹੈ, ਆਤਮਾ ਖੁਸ਼ ਪਰਮਾਤਮਾ ਖੁਸ਼ ਕਹਿੰਦੇ। ਅਤੇ ਪਰ ਜੋ ਉਹ ਫਿਰ ਅਸਰ ਹੈ ਉਹ ਦਿਖਾਉਂਦਾ ਹੈ, ਜੋ ਕਿਸੇ ਦਾ ਭਾਰ ਹੈ ਜਦੋਂ ਫਿਰ ਆਪਣੀ ਸਿਹਤ 'ਤੇ ਪੈਂਦਾ ਜਾਂ ਸਿਹਤ ਖਰਾਬ ਹੁੰਦੀ ਹੈ। ਸੋ ਇਹ ਨਿਸ਼ਾਨੀਆਂ ਹੁੰਦੀਆਂ ਕਿ ਅਸੀਂ ਜਦੋਂ ਪ੍ਰਸ਼ਾਦ ਕਿਸੇ ਤੋਂ ਇੱਦਾਂ ਛਕਦੇ ਹਾਂ ਜਾਂ ਫਿਰ ਕਿਤੋਂ ਲੰਗਰ ਲਾਲਚ ਕਰ ਲੈਂਦੇ ਹਾਂ ਤਾਂ ਫਿਰ ਉਹ ਸਾਡੇ 'ਤੇ ਨੁਕਸਾਨ ਕਰਦਾ ਹੈ। ਇਸ ਕਰਕੇ ਇਹ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ ਕਿ ਅਸੀਂ ਸੋਚ ਸਮਝ ਕੇ ਕੋਈ ਵੀ ਕਰਮ ਜਿਹੜਾ ਆ ਉਹ ਕਰੀਏ, ਤਾਂ ਫਿਰ ਜਿਹੜਾ ਨੁਕਸਾਨ ਵੀ ਨਾ ਹੋਵੇ ਅਤੇ ਖਿਲਾਉਣ ਵਾਲੇ ਦਾ ਵੀ ਭਲਾ ਹੋਵੇ ਅਤੇ ਆਪ ਦਾ ਵੀ ਭਲਾ ਹੀ ਹੋਵੇ। ਕਿਉਂਕਿ ਜਦੋਂ ਸਾਨੂੰ ਫਰੀ ਦੀ ਕੋਈ ਚੀਜ਼ ਮਿਲਦੀ ਹੈ ਤਾਂ ਹੱਸ ਕੇ ਖਾਂਦੇ ਹਾਂ, ਆਤਮਾ ਨੂੰ ਖੁਸ਼ ਕਰ ਲੈਂਦੇ ਹਾਂ ਕਿ ਸਾਨੂੰ ਅੱਜ ਫਰੀ ਦਾ ਇਹ ਖਾਣਾ ਮਿਲਿਆ ਹੈ। ਅਤੇ ਪਰ ਉਹ ਫਰੀ ਦਾ ਜੋ ਅਸੀਂ ਖਾਣਾ ਖੁਸ਼ ਹੋ ਕੇ ਖਾਂਦੇ ਹਾਂ, ਰੂਹ ਖੁਸ਼ ਹੋ ਜਾਂਦੀ ਹੈ ਅਤੇ ਅਗਲੇ ਦਾ ਦੁੱਖ ਜਿਹੜਾ ਉਹ ਕੱਟਿਆ ਜਾਂਦਾ ਹੈ। ਸੋ ਖਾਸ ਕਰਕੇ ਉਹਨਾਂ ਰੂਹਾਂ ਨੂੰ ਧਿਆਨ ਰੱਖਣ ਦੀ ਜ਼ਰੂਰਤ ਹੈ ਜਿਹੜੀਆਂ ਸਿਮਰਨ ਜ਼ਿਆਦਾ ਕਰਦੀਆਂ। ਸਿਮਰਨ ਕਰਨ ਵਾਲੇ 'ਤੇ ਅਸਰ ਜਿਹੜਾ ਉਹ ਜਲਦੀ ਪੈਂਦਾ ਹੈ। ਜੇਕਰ ਕੋਈ ਬਿਮਾਰ ਹੈ, ਬਿਮਾਰੀ ਦਾ ਕੋਈ ਪ੍ਰਸ਼ਾਦ ਤੁਹਾਨੂੰ ਖਿਲਾਉਂਦਾ ਹੈ, ਸੁੱਖਣਾ ਸੁੱਖੀ ਹੈ, ਅਤੇ ਉਹ ਜੋ ਰੂਹ ਸਿਮਰਨ ਸੇਵਾ ਜ਼ਿਆਦਾ ਕਰਦੀ ਹੈ ਉਹਦੇ 'ਤੇ ਜ਼ਿਆਦਾ ਅਸਰ ਦਿਖਾਵੇਗੀ। ਸੋ ਜਦੋਂ ਅਸੀਂ ਇਹ ਕਰਮ ਕਰਦੇ ਹਾਂ ਤਾਂ ਉੱਥੇ ਸਾਨੂੰ ਕੀ ਕਰਨਾ ਚਾਹੀਦਾ ਕਿ ਪਹਿਲਾਂ ਸੋਚ ਵਿਚਾਰ ਕਰੋ, ਆਪਣੇ ਗੁਰੂਆਂ ਦੀ ਸਲਾਹ ਲਓ, ਜਿਵੇਂ ਤੁਹਾਡੇ ਗੁਰੂ ਕਹਿੰਦੇ ਆ ਉਸੇ ਹਿਸਾਬ ਨਾਲ ਉਹਨਾਂ ਦੇ ਰਸਤੇ 'ਤੇ ਤੁਰ ਪਵੋ, ਤਾਂ ਹੀ ਅਸੀਂ ਜ਼ਿੰਦਗੀ ਵਿੱਚ ਜਿਹੜਾ ਸਹੀ ਤਰੀਕੇ ਨਾਲ ਆਪਣੀ ਜ਼ਿੰਦਗੀ ਨੂੰ ਨਿਭਾ ਸਕਾਂਗੇ। ਸੋ ਜਦੋਂ ਅਸੀਂ ਛੋਟੀਆਂ ਛੋਟੀਆਂ ਗਲਤੀਆਂ ਕਰਦੇ ਹਾਂ ਅਤੇ ਦੋਸ਼ ਅਸੀਂ ਕਿਸਮਤ ਨੂੰ ਦੇ ਦਿੰਦੇ ਹਾਂ ਕਿ ਸਾਡੀ ਕਿਸਮਤ ਇੰਨੀ ਖਰਾਬ ਹੈ। ਸੋ ਉੱਥੇ ਆਪ ਨੂੰ ਸੋਚ ਕੇ ਚੱਲਣਾ ਚਾਹੀਦਾ। ਜੇਕਰ ਤੁਸੀਂ ਥੋੜ੍ਹਾ ਜਿਹਾ ਸੋਚ ਸਮਝ ਲਓਗੇ ਤਾਂ ਜ਼ਿੰਦਗੀ ਜਿਹੜੀ ਆ ਤੁਹਾਡੀ ਸਵਰ ਜਾਵੇਗੀ। ਸੋ ਜਦੋਂ ਇਹਨਾਂ ਗੱਲਾਂ 'ਤੇ ਤੁਸੀਂ ਤੁਰ ਕੇ ਦੇਖੋਗੇ, ਤੁਲ ਕੇ ਦੇਖੋਗੇ, ਤਾਂ ਤੁਹਾਨੂੰ ਫਰਕ ਆਪ ਨਜ਼ਰ ਆਵੇਗਾ ਕਿ ਅਸੀਂ ਇਹ ਜੇਕਰ ਵਿਚਾਰਾਂ ਕੀਤੀਆਂ ਤੇ ਇਹਦੇ ਨਾਲ ਸਾਨੂੰ ਕੀ ਕੀ ਲਾਭ ਮਿਲਿਆ। ਸੋ ਇਸ ਕਰਕੇ ਇਹਨਾਂ ਗੱਲਾਂ ਦਾ ਧਿਆਨ ਰੱਖੋ। ਸੋ ਹੁਣ ਇੱਥੇ ਮਾਫੀ ਚਾਹੁੰਦੇ ਕਿ ਕੋਈ ਵੀ ਕਮੈਂਟ ਨਹੀਂ ਦੱਸ ਹੋਇਆ। ਸੋ ਜਿਨ੍ਹਾਂ ਨੇ ਵੀ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਹਾੜੇ ਤੇ ਇਹ ਵੀਡੀਓ ਤੇ ਕਮੈਂਟ ਕੀਤੇ ਹੋਏ ਆ, ਜੋ ਆਪਾਂ ਪਰਸੋਂ ਵੀਡੀਓ ਪਾਈ ਸੀ, ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ। ਸੋ ਇਸੇ ਤਰ੍ਹਾਂ ਪਰਮਾਤਮਾ ਦੇ ਚਰਨਾਂ ਨਾਲ ਲੱਗ ਕੇ ਆਪਣਾ ਜੀਵਨ ਸਫਲ ਕਰੋ ਤੇ ਜ਼ਿੰਦਗੀ ਨੂੰ ਵਧੀਆ ਤਰੀਕੇ ਨਾਲ ਜੀਓ।